Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ। ਇਹ ਆਪਾਂ ਅੱਧਾ ਕਿਲੋ ਤੋਰੀਆਂ ਲਈਆਂ ਜੀ। ਇਹ ਆਪਾਂ ਪਿਆਜ਼ ਕੱਟ ਲਏ ਬਰੀਕ, ਇਹ ਵਿੱਚ ਪਿਆਜ਼ ਪਾਵਾਂਗੇ। ਇਹ ਆਪਾਂ ਮਸਾਲੇ ਵਾਸਤੇ ਲਸਣ ਤੇ ਪਿਆਜ਼ ਅੱਡ ਕੱਟ ਲਿਆ ਜੀ। ਹੁਣ ਆਪਾਂ ਤੋਰੀਆਂ ਨੂੰ ਛਿੱਲ ਲਾਂਗੇ ਜੀ ਇਸ ਤਰ੍ਹਾਂ। ਸਾਰੀਆਂ ਤੋਰੀਆਂ ਆਪਾਂ ਇਸ ਤਰ੍ਹਾਂ ਛਿੱਲ ਲਾਂਗੇ। ਇਸ ਤਰ੍ਹਾਂ ਛਿੱਲ ਲਾਂਗੇ ਸਾਰੀਆਂ ਤੋਰੀਆਂ। ਸਾਰੀਆਂ ਤੋਰੀਆਂ ਛਿੱਲ ਲਈਆਂ ਜੀ। ਹੁਣ ਆਪਾਂ ਇਹਨਾਂ ਦੀਆਂ ਫਾੜੀਆਂ ਕਰ ਲਾਂਗੇ ਜੀ, ਇਸ ਤਰ੍ਹਾਂ ਗੋਲ ਗੋਲ ਫਾੜੀਆਂ ਕਰ ਲਾਂਗੇ। ਸਾਰੀਆਂ ਤੋਰੀਆਂ ਇਸ ਤਰ੍ਹਾਂ ਕੱਟ ਲਾਂਗੇ ਜੀ। ਸਾਰੀਆਂ ਤੋਰੀਆਂ ਆਪਣੀਆਂ ਕੱਟ ਕੇ ਤਿਆਰ ਕਰ ਲਈਆਂ ਜੀ ਹੁਣ ਇਸ ਤਰ੍ਹਾਂ। ਹੁਣ ਆਪਾਂ ਇਹ ਲਸਣ ਤੇ ਪਿਆਜ਼ ਨੂੰ ਕੁੰਡੇ 'ਚ ਕੁੱਟ ਲਾਂਗੇ ਜੀ। ਇਹ ਆਪਾਂ ਨਮਕ ਪਾ ਲਾਂਗੇ ਜੀ। ਨਮਕ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇਹ ਹਲਦੀ ਪਾਊਡਰ ਪਾ ਲਾਂਗੇ ਜੀ। ਇਹ ਲਾਲ ਮਿਰਚ ਪਾ ਦਾਂਗੇ, ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਹੁਣ ਆਪਾਂ ਪਿਆਜ਼ ਤੇ ਲਸਣ ਕੱਟਿਆ ਹੋਇਆ ਪਾ ਲਾਂਗੇ ਜੀ। ਕੁੱਟ ਲਾਂਗੇ ਕੁੰਡੇ 'ਚ। ਇਹ ਮਸਾਲਾ ਕੁੱਟ ਲਿਆ ਜੀ ਆਪਾਂ ਹੁਣ ਕੁੰਡੇ 'ਚ। ਹੁਣ ਆਪਾਂ ਤੇਲ ਪਾ ਲਾਂਗੇ ਜੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਸ 'ਚ ਮਸਾਲਾ ਪਾ ਲਾਂਗੇ। ਮਸਾਲੇ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ।
ਆਪਣਾ ਮਸਾਲਾ ਭੁੱਜ ਗਿਆ ਜੀ। ਹੁਣ ਆਪਾਂ ਥੋੜਾ ਜਿਹਾ ਇਹ 'ਚ ਪਾਣੀ ਪਾਵਾਂਗੇ, ਅੱਧੇ ਗਲਾਸ ਤੋਂ ਵੀ ਘੱਟ। ਆਪਣਾ ਮਸਾਲਾ ਉਬਲ ਗਿਆ ਜੀ। ਹੁਣ ਆਪਾਂ ਇਹਦੇ 'ਚ ਤੋਰੀਆਂ ਪਾਵਾਂਗੇ। ਤੋਰੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ। ਹੁਣ ਆਪਾਂ ਇਹਨੂੰ ਮਸਾਲੇ 'ਚ ਪਾ ਦਾਂਗੇ ਜੀ। ਸਾਰੀਆਂ ਤੋਰੀਆਂ ਨੂੰ ਇਸ ਤਰ੍ਹਾਂ ਮਸਾਲੇ 'ਚ ਪਾ ਦਾਂਗੇ। ਥੋੜੇ ਜਿਹੇ ਆਪਾਂ ਕੱਟੇ ਹੋਏ ਪਿਆਜ਼ ਪਾ ਦਾਂਗੇ ਜੀ ਇਹਨਾਂ 'ਚ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਜੀ। ਹਿਲਾ ਕੇ 15 ਮਿੰਟ ਵਾਸਤੇ ਇਹਨੂੰ ਢੱਕ ਕੇ ਪੱਕਣ ਵਾਸਤੇ ਰੱਖ ਦਾਂਗੇ। ਇਹਨਾਂ ਨੂੰ ਢੱਕ ਕੇ ਪਕਾ ਲਾਂਗੇ ਜੀ 15 ਮਿੰਟ ਵਾਸਤੇ। ਆਪਣੀ ਤੋਰੀਆਂ ਦੀ ਰਸੇਦਾਰ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਡੋਂਗੇ 'ਚ ਪਾ ਲਾਂਗੇ ਜੀ। ਆਪਣੀ ਤੋਰੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ।